ਦੀ ਕਾਲ ਵਕੀਲ ਕਰ ਰਹੇ ਵੱਖਰੀ। ਅੱਜ ਇੱਕ ਸਰਪੰਚ ਪਝੱਤਰ ਬੰਦੇ ਲਿਆਇਆ, ਮੈਂ ਉਹਨੂੰ ਖੜਾ ਵੀ ਕੀਤਾ, ਤੁਸੀਂ ਹੈ ਨਹੀਂ ਸੀਗੇ। ਉਹ ਹਰੜ ਹਰੜ ਭੂਰੇ ਗਿੱਲ ਪਿੰਡ, ਭੂਰੇ ਗਿੱਲਾਂ ਦਾ। ਜੇ ਅਸੀਂ ਸਾਰੇ ਪਝੱਤਰ ਪਝੱਤਰ ਬੰਦੇ ਲੈ ਆਈਏ ਤੇ ਤੁਸੀਂ ਇਹ ਅਜਨਾਲੇ ਦਾ ਹਾਲ ਵੇਖ ਲਓ ਕੀ ਹੋਣਾ। ਤੇ ਮੁੜ ਕੇ ਇਹ ਨਾ ਹੋਵੇ ਮੁੜ ਕੇ ਫਿਰ ਅੰਮ੍ਰਿਤਪਾਲ ਵਾਂਗੂ ਸਾਰੇ ਹੀ ਥਾਣੇ 'ਚ ਹੀ ਵੜ ਜਾਣ ਵੀ ਸਾਡਾ ਪਰਚਾ ਕੈਂਸਲ ਕਰਾ। ਸਰਵਣ ਤੇ ਵੱਖਰਾ ਹੋਇਆ ਉਹ ਪਰਚਾ ਆ ਆ ਦੇਖ, ਆ ਹੁਣ ਪਰਚਾ ਹੋਇਆ ਜੇ।
ਆ ਇਧਰ
ਤੇ ਮੈਂ ਕਹਿੰਦਾ ਇੰਨਾ ਧੱਕਾ।
ਆ ਸਰ, ਸਰ ਇੱਕ
ਤੁਸੀਂ ਸਾਰਾ ਜਿਹੜਾ ਹੈਗਾ ਅਸੀਂ ਇਹਨੂੰ ਬਿਲਕੁਲ ਪਾਸੇ।
ਚਲੋ
ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਸਾਡੇ ਪ੍ਰਧਾਨ ਹੋਰਾਂ ਦੀਆਂ ਗੱਡੀ ਤੇ ਸਿੱਧੀਆਂ ਗੋਲੀਆਂ ਵੱਜੀਆਂ ਨੇ ਤੇ ਤਿੰਨ ਸੌ ਛੱਤੀ ਦਾ ਪਰਚਾ ਮੁੰਡਾ ਵਿੱਚ।
ਮੇਰੇ ਵਾਲੀ ਤੇ
ਔਰ ਪਤਾ ਕੀ ਵਿਸ਼ਵਾਸ ਤੋਂ ਆਇਆ ਡੀਐਸਪੀ ਨੇ ਵੀ ਮੈਂ ਪਰਚਾ ਦਾਂ।
ਫੋਰੈਂਸਿਕ ਲੈਬ ਦੀ ਰਿਪੋਰਟ ਪੰਦਰਾਂ ਦਿਨਾਂ ਬਾਅਦ ਗੱਡੀ ਮੈਂ ਇਹਨਾਂ ਕੋਲ ਬੇਲ ਤੇ ਲਈ ਸਪੁਰਦ ਹੈ ਤੇ ਗੱਡੀ ਚੋਂ ਸਿੱਕੇ ਬਰਾਮਦ ਹੋਏ।
ਕੋਈ ਗੱਲ ਨਹੀਂ ਜੀ, ਜਿਹੜਾ ਸਾਰਾ
ਦੇਖੋ, ਅਸੀਂ ਅਮਨ ਪਸੰਦ ਆ, ਅਸੀਂ ਅਮਨ ਪਸੰਦ ਆ, ਵਕੀਲ ਵੀ ਆ ਅਸੀਂ, ਐਵੇਂ ਨਹੀਂ ਪੜ੍ਹੇ।
ਲੱਗੀ ਲੱਗੀ ਹੈ ਜੀ।
ਦਿੱਲੀ ਯੂਨੀਵਰਸਿਟੀ ਤੋਂ ਲਾਅ ਕੀਤਾ, ਅਮਰੀਕਾ ਤੋਂ ਮੈਂ ਪੜ੍ਹ ਕੇ ਆਇਆ।
ਜੀ ਜੀ,
ਮੈਂ ਇੱਕੋ ਹੀ ਤੁਹਾਨੂੰ ਵਿਸ਼ਵਾਸ ਦਿਵਾਉਣਾ, ਅਸੀਂ ਬਹੁਤ ਵਧੀਆ ਸਿਆਸਤ ਕਰਨ ਜਾਣਦੇ ਆ, ਅਸੀਂ ਉਹੋ ਹੀ ਕਰਨੀ ਹੈ। ਅਸੀਂ ਜਿਹੜੇ ਧੱਕਾ ਕਰਨ ਤੇ ਆਏ ਨਾ, ਤੇ ਇਹ ਬੰਦੇ ਸਾਡੇ ਕੰਟਰੋਲ 'ਚ ਨਹੀਂ ਰਹਿਣੇ, ਮੈਂ ਤੁਹਾਨੂੰ ਦੱਸ, ਇਸ ਕਰਕੇ ਅਸੀਂ ਨਹੀਂ ਕਰਨਾ ਚਾਹੁੰਦੇ।
ਨਹੀਂ ਨਹੀਂ, ਕੋਈ ਗੱਲ ਨਹੀਂ ਹੋਊਗਾ।
ਇਹਨਾਂ ਨੇ ਆਪਣੇ ਨਹੀਂ ਕਰਨ ਦਿੱਤਾ।
ਆ ਲਓ, ਆ ਲਓ, ਆ ਜੀ, ਅੱਜ ਵੇਖ ਲਓ ਲੋਕ ਇਮੋਸ਼ਨਲ ਕਿੰਨੇ
Thank you.
ਉਹ ਲਵਲੀ ਵਾਲਾ ਉੱਪਰ ਵਾਲਾ ਖਿਲਾਫ ਮਸਲਾ ਹੈ ਸਰ ਦੀ ਨੌਲੇਜ ਆ, ਉਹਦਾ ਪਰਚਾ ਹੋਇਆ ਸਰ, ਜਦੋਂ ਕ੍ਰਾਸ ਹੁਣ ਹੋ ਗਿਆ।
ਜਜ਼ਬਾਤ ਆ। ਆ ਤੁਹਾਡੀ ਨਾ ਉਹ ਤੁਹਾਡੀ ਨੌਲੇਜ 'ਚ ਆ।
ਉਹ ਅੰਡਰ ਏਜ ਬੱਚੇ ਤਿੰਨ
ਅੱਛਾ, ਹੁਣ ਤੁਸੀਂ
ਆ ਵੇਖੋ, ਆ ਜੀ ਉਹ ਪਰਚਾ
ਨੇ ਜੀ ਉਹਦੇ ਚ।
ਆ ਦੱਸੋ ਇਹ ਕਿਹੜੇ ਹਿਸਾਬ ਗੋਲੀ ਉਹ ਚਲਾਉਣ, ਕਿਰਚ ਉਹ ਚਲਾਉਣ, ਤੇ ਦੱਸੋ ਉਹ ਤੁਹਾਡੇ ਅੱਖਾਂ ਦੇ ਸਾਹਮਣੇ ਹੋਇਆ ਸਾਰਾ।
ਕ੍ਰਾਸ ਅੱਠਾਂ ਮਹੀਨਿਆਂ ਬਾਅਦ ਰਪਟ ਫੇਰ ਕਰਕੇ ਕ੍ਰਾਸ ਪਾਤੇ। ਤਿੰਨ ਨਾਬਾਲਗ ਬੱਚੇ ਪਾਤੇ ਵਿੱਚ, ਤਿੰਨ ਨਾਬਾਲਗ ਬੱਚੇ ਪਾਏ ਅੰਡਰ, ਸਾਰਾ ਕੁਝ ਤੁਹਾਡੇ ਸਾਹਮਣੇ ਆ।
ਉਹ ਤਾਂ ਅਹ, ਤੁਸੀਂ ਵੀ ਇੱਥੇ ਸੀਗੇ, ਔਜਲਾ ਸਾਹਿਬ ਵੀ
ਹਾਂ,
ਹਾਂਜੀ ਹਾਂਜੀ,
ਸੀਗੇ, ਮੈਂ ਮੌਕੇ ਤੇ ਆਇਆ
ਸਾਰੇ ਅਸੀਂ ਵੇਖੇ ਜੀ, ਤੁਸੀਂ ਮੌਕੇ ਤੇ।
ਆ ਤੁਸੀਂ ਆਏ ਹੀ ਮੌਕੇ ਤੇ।
ਕਰਕੇ ਮੌਕੇ ਤੇ ਆਇਆ ਸੀ, ਦੂਜਾ ਤੀਜਾ ਕਰਕੇ ਉਹ ਜਿਹੜੀ ਚੀਜ਼ ਹੈਗੀ ਆ ਉਹ ਹੋਈ ਆ।
ਹਾਂ, ਤੇ ਇੰਨਾ ਗਲਤ ਇਹ ਕੌਣ ਹੈ? ਐਸਐਚਓ ਤੇ ਡੀਐਸਪੀ ਕਰੀ ਜਾਂਦੇ।
ਕੋਈ ਗੱਲ ਨਹੀਂ ਭਾਜੀ, ਨਹੀਂ ਹੁੰਦਾ ਜੀ।
ਹਾਂਜੀ, ਨਹੀਂ ਹੁੰਦਾ।
Thank you ਭਾਜੀ, ਆਓ ਯਾਰ।
Thank you ਜੀ, thank you so much, so nice.
ਤੁਹਾਡੇ ਕੋਲ ਛੁੱਟੀ ਨਹੀਂ ਲੈਣੀ ਪਬਲਿਕ ਨੇ।
ਹਾਂਜੀ, ਹਾਂ ਹਾਂਜੀ, ਕਰੋ ਜੀ।
ਭਾਜੀ ਬਾਈਟ ਕਰ ਲਈਏ ਸਰ, ਬੋਲਿਓ ਜੀ। ਆ ਖੋਲੋ ਇੱਕ ਮਿੰਟ ਸਰ, ਇੱਕ ਮਿੰਟ। ਅਜੇ ਅਜੇ ਕਬਰ ਵਿੱਚ ਨਾਲ ਆ ਜਾਓ।
ਉਹ ਪੁਤਲਾ ਸਾੜਨਾ ਜੇ ਆਪਾਂ।
ਹਾਂਜੀ ਸਰ, ਅੱਜ ਥਾਣੇ ਵਿੱਚ ਧਰਨਾ ਲਗਾਇਆ, ਕੀ ਮਾਮਲਾ ਸਰ?
ਦੇਖੋ, ਤੁਸੀਂ ਬਹੁਤ ਸਤਿਕਾਰਯੋਗ ਪ੍ਰੈਸ ਵਾਲੇ ਹੋ, ਤੁਸੀਂ ਜਿਹੜੀਆਂ ਜ਼ਿਆਦਤੀਆਂ ਹੁੰਦੀਆਂ ਉਹਨਾਂ ਨੂੰ ਹਾਈਲਾਈਟ ਕਰਦੇ ਹੋ। ਜੋ ਖਬਰ ਆਉਂਦੀ ਹੈ ਉਹਨੂੰ ਤੁਸੀਂ ਬੜੇ ਸੁਚੱਜੇ ਢੰਗ ਨਾਲ ਸਾਹਮਣੇ ਲੋਕਾਂ 'ਚ ਲਿਆਉਂਦੇ ਹੋ। ਲੇਕਿਨ ਇੱਕ ਗੱਲ ਮੈਂ ਕਹਿਣਾ ਆ ਵੀ ਜਿੰਨਾ ਧੱਕਾ ਇਸ ਇਲੈਕਸ਼ਨ 'ਚ ਹੋਇਆ, ਜਿਹੜੀ ਸਾਡੀ ਵਾਰਡ ਨੰਬਰ ਸੱਤ ਤੇ ਵਾਰਡ ਨੰਬਰ ਪੰਜ 'ਚ ਹੋਇਆ, ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਅਸੀਂ ਦੋਵੇਂ ਸੀਟਾਂ ਜਿੱਤਦੇ ਸਾਂ। ਤਿੰਨ ਸੌ ਬਹੱਤਰ ਕਾਂਗਰਸ ਦੀ ਸੀਟ ਵੋਟਾਂ ਸੀਗੀਆਂ, ਉਹਨੂੰ ਉਲਟ ਕਰਕੇ ਆਮ ਪਾਰਟੀ ਦੀਆਂ ਬਣਾਤੀਆਂ ਤੇ ਸਾਡੀਆਂ ਜਿਹੜੀਆਂ ਅਸੀਂ ਘੱਟ ਦਿਖਾਤੀਆਂ ਵੀ ਤਾਂ ਕਿ ਇਹ ਕਾਂਗਰਸ ਨੇ ਜਿੱਤਣਾ ਅਗਲੀ ਵਾਰ, ਇਹਨਾਂ ਦਾ ਗ੍ਰਾਫ ਨਾ ਵਧੇ। ਪਰ ਮੈਂ ਇੱਕ ਗੱਲ ਕਹਿਣਾ, ਦੋਵੇਂ ਵਾਰਡਾਂ ਅਸੀਂ ਦਿਲੋਂ ਜਿੱਤੀਆਂ, ਅਜਨਾਲੇ ਦੇ ਲੋਕਾਂ ਦੇ ਦਿਲ ਜਿੱਤ ਲਏ ਨੇ, ਲੋਕਾਂ ਦੀਆਂ ਵੋਟਾਂ ਲੈ ਕੇ ਅਸੀਂ ਜਿੱਤੇ ਆ। ਤੇ ਇੱਕ ਗੱਲ ਮੈਂ ਚੇਤਾਵਨੀ ਦੇਣਾ ਚਾਹੁੰਦਾ ਧਾਰੀਵਾਲ ਸਾਹਿਬ, ਧਾਰੀਵਾਲ ਸਾਹਿਬ, ਇੰਨਾ ਧੱਕਾ ਨਾ ਕਰੋ, ਲੋਕ ਤੁਹਾਡੇ ਵਿਰੋਧ ਚ ਅੱਗੇ ਹੋ ਗਏ ਨੇ। ਤੁਸੀਂ ਸਰਪੰਚ ਤੇ ਧੱਕੇ ਨਾਲ ਬਣਾ ਲਏ ਨੇ, ਲੇਕਿਨ ਇੱਕ ਇੱਕ ਸਰਪੰਚ ਦੀ ਉਹ ਹਾਲਤ ਹੋਣੀ ਆ, ਦੁਰਦਸ਼ਾ ਹੋਣੀ ਆ ਵੀ ਜਿਹੜੇ ਉਹ ਹੀ ਸਰਪੰਚ ਵੀ ਯਾਦ ਕਰਨਗੇ। ਔਰ ਮੈਂ ਤੁਹਾਨੂੰ ਦੱਸ ਦੇਣਾ ਮਾਧਵ ਰਾਈ, ਸਾਨੂੰ ਆਲਰੇਡੀ ਸਰਪੰਚ ਸਾਨੂੰ ਅਪਰੋਚ ਕਰ ਚੁੱਕੇ ਨੇ ਭਈ ਉਹਨਾਂ ਦੇ ਪੱਲੇ ਕੱਖ ਨਹੀਂ ਆਪ ਦੇ, ਤੁਸੀਂ ਬਣਨਾ ਆ ਤਾਂ ਅਸੀਂ ਤੁਹਾਡੇ ਨਾਲ ਹੀ ਕੰਮ ਕਰਨਾ ਆ। ਨਾ ਇਹਨਾਂ ਕੋਲ ਪੈਸਾ ਡਿਵੈਲਪਮੈਂਟ ਲਈ, ਨਾ ਇਹਨਾਂ ਨੂੰ ਢੰਗ ਤਰੀਕਾ। ਇਹ ਬਿਲਕੁਲ ਨਸ਼ਿਆਂ ਨੂੰ ਵੇਚਣ ਤੇ ਲੱਗੇ ਨੇ, ਉਹਦੇ ਨਾਲ ਬੱਚੇ ਸਾਡੇ ਖਤਮ ਹੋ ਰਹੇ ਨੇ। ਔਰ ਮੈਂ ਮ- ਤੁਹਾਡੇ ਮਾਧਿਅਮ ਰਾਹੀਂ ਇੱਕ ਚੀਜ਼ ਅਪੀਲ ਕਰਨੀ ਚਾਹੁੰਦਾ, ਤੁਸੀਂ ਬਹੁਤ ਸਤਿਕਾਰਯੋਗ, ਸਾਰਿਆਂ ਨਾਲੋਂ ਵੱਡਾ ਇਹਨਾਂ ਪ੍ਰੋਮਿਸ ਸੀ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਤੇ ਇਸ ਵੇਲੇ ਇਹ ਕਹਿੰਦੇ ਨੇ ਵੀ ਸਾਡੇ ਸਰਕਲ ਪ੍ਰਧਾਨ ਜਿੰਨਾ ਮਰਜ਼ੀ ਨਸ਼ਾ ਵੇਚ ਲੈਣ, ਅਸੀਂ ਉਹਨਾਂ ਨੂੰ ਨਹੀਂ ਡੱਕਣਾ। ਇਹਨਾਂ ਦੇ ਆਪਣੇ ਬੰਦੇ ਲੱਗ ਗਏ ਨੇ, ਇਹ ਆਪ ਲੱਗ ਪਏ ਨੇ। ਤੁਸੀਂ ਦਰਿਆਫਤ ਕਰੋ, ਸਾਡੇ ਨਾਲੋਂ ਵੱਧ ਜਾਣੋ ਕਿਹੜਾ ਬੰਦਾ ਕਰਾ ਰਿਹਾ, ਕਿਹੜਾ ਪੰਜ ਕਿਲੋ ਲਿਆਉਂਦਾ ਤੇ ਵੀਹ ਕਿਲੋ ਕਢਾਉਂਦਾ, ਇਹ ਤੁਹਾਨੂੰ ਸਾਰਾ ਪਤਾ ਹੈ। ਮੈਂ ਬੇਨਤੀ ਕਰਦਾ ਹੋਇਆ, ਜੋ ਅੱਜ ਹੋਇਆ ਹੈ, ਅਸੀਂ ਗਾਂਹ ਤੋਂ ਵੀ ਇਸੇ ਤਰੀਕੇ ਨਾਲ ਤਕੜੇ ਹੋ ਕੇ ਧਰਨੇ ਦੇਣੇ ਨੇ, ਅਸੀਂ ਇਹਨੂੰ ਬੰਦ ਨਹੀਂ ਕੀਤਾ ਪਹਿਲੇ, ਲੇਕਿਨ ਨਿਆਂ ਇਹਨਾਂ ਤੋਂ ਪੁਲਿਸ ਪ੍ਰਸ਼ਾਸਨ ਤੋਂ ਲੈ ਕੇ ਹਟਾਂਗੇ। ਇਹ ਸਾਡਾ ਮਨ ਹੈ, ਮਨਸ਼ਾ ਹੈ। ਔਰ ਅਸੀਂ ਭਾਈਚਾਰੇ ਵਕੀਲ ਸਾਹਿਬਾਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਬਹੁਤ ਜ਼ਿਆਦਾ, ਇਸ ਵਕੀਲ ਸਾਡਾ ਸਿਆਣਾ ਪ੍ਰਧਾਨ ਵੀ ਰਹਿ ਚੁੱਕੇ ਨੇ ਬ੍ਰਿਜੌਲ ਜੀ, ਇਹਨਾਂ ਦੀ ਭਾਬੀ ਜੀ ਸੀਗੇ ਜਿਹੜੇ ਖੜੇ ਸੀ, ਧੱਕਾ ਕੀਤਾ ਸੰਜੀਵ ਨਾਲ, ਇਹਦੇ ਨਾਲ ਇਹ ਕਾਊਂਟਿੰਗ ਏਜੰਟ ਸੀ, ਲੇਕਿਨ ਇੰਨਾ ਧੱਕਾ ਹੀ ਹੁੰਦਾ ਨਹੀਂ ਦੇਖਿਆ। ਔਰ ਸਾਨੂੰ ਪੂਰਾ ਆਸ ਦਵਾ ਕੇ ਗਏ ਨੇ, ਵਿਸ਼ਵਾਸ ਦਵਾ ਕੇ ਗਏ ਨੇ ਵੀ ਸਾਡਾ ਸਾਰਾ ਜਿਹੜਾ ਜੋ ਕੁਝ ਤੁਸੀਂ ਲਿਖਿਆ ਅਸੀਂ ਨਿਆਂ ਦਿਆਂਗੇ, ਪਰਚਾ ਵੀ ਕੈਂਸਲ ਕਰਾਵਾਂਗੇ ਔਰ ਤੁਹਾਡੇ ਨਾਲ ਜੋ ਧੱਕਾ ਹੋਇਆ ਉਹ ਵੀ ਇਨਸਾਫ ਦਵਾਵਾਂਗੇ।
ਜੇਕਰ ਪਰਚਾ ਨਹੀਂ ਕੈਂਸਲ ਹੁੰਦਾ?
ਤੇ ਫਿਰ ਇਹਤੋਂ ਵੱਡਾ ਹੋਊਗਾ ਜੀ ਕੰਮ, ਅਸੀਂ ਹਟ ਨਹੀਂ ਜਾਣਾ। ਹੁਣ ਤੇ ਲੋਕਾਂ ਨੂੰ ਥੋੜਾ ਜਿਹਾ ਜੋਸ਼ ਹੀ ਆਇਆ, ਅਜੇ ਵਿਹਲੇ ਹੈਗੇ ਆ, ਅਜੇ ਨਾ ਕਣਕ ਆ, ਤੇ ਲੋਕ ਜਿਹੜੇ ਲੋਕ ਤੇ ਲੱਭਦੇ ਨੇ ਇਹੋ ਜਿਹੇ ਮੁੱਦਿਆਂ ਨੂੰ, ਤੇ ਸਾਨੂੰ ਤੇ ਮੁੱਦਾ ਹੀ ਬੜਾ ਵਧੀਆ ਦੇ ਦਿੱਤਾ। ਇਸ ਵੇਲੇ ਇੱਕ ਗੱਲ ਤੁਹਾਡੇ ਮਾਧਿਅਮ ਨਾਲ ਹੀ ਕਹਿਣਾ, ਸਾਰਾ ਅਜਨਾਲਾ ਇਹਨਾਂ ਨੇ ਆਪਣੇ ਉਲਟ ਕਰ ਲਿਆ, ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ। ਇਹ ਲੋਕ, ਇਹ ਜਿਹੜੇ ਬਿਜ਼ਨਸਮੈਨ ਨੇ, ਬਿਜ਼ਨਸ ਕਮਿਊਨਿਟੀ ਆ, ਇਹ ਵਪਾਰ ਕਰਦੇ ਨੇ, ਇਹ ਅਮਨ ਸ਼ਾਂਤੀ ਕਾਨੂੰਨ ਮੰਗਦੇ ਨੇ, ਤੇ ਜੇ ਧੱਕਾ ਕਰਨਗੇ ਤਾਂ ਫਿਰ ਵਿਰੋਧ ਉਹ ਹੋਣਾ ਇਹਨਾਂ ਦਾ, ਇਹਨਾਂ ਨੂੰ ਲੱਭਣਾ ਨਹੀਂ ਕਿਸੇ ਨੇ ਆਪ। ਧੰਨਵਾਦ।